गली गली में शोर है, N K sharma चोर है। गली गली में शोर है, N K sharma चोर है। गली गली में शोर है, N K sharma चोर है।
ਮੇਰਾ ਜਸਵਿੰਦਰ ਸਿੰਘ।
ਅੱਛਾ, ਕਿਹੜਾ?
ਗਾਜੀਪੁਰ ਤੋਂ।
ਅੱਛਾ, ਕੀ ਮੈਟਰ ਕੀ ਹੈ?
ਮੈਟਰ ਇਹੀ ਹੈ ਵੀ ਜਿਹੜੀ ਇਹਨਾਂ ਨੇ ਜ਼ਮੀਨ ਵੇਚੀ ਹੋਈ ਹੈ ਪੁਰਾਣੀ, ਇਹ ਜ਼ਮੀਨ ਇਹਨਾਂ ਦੀ ਸੀਗੀ, ਵੇਚ ਗਏ ਸ਼ਰਮਾ ਜੀ, ਤੇ ਉਹੀ ਮਸਲਾ ਚੱਲ ਰਿਹਾ ਇਹਨਾਂ ਦਾ ਕੋਰਟ 'ਚ।
ਅੱਛਾ।
ਤੇ ਇਹਦੇ 'ਚ ਕਲੋਨੀ ਵੀ ਕੱਟ ਗਈ, ਇੱਥੇ ਫਲੈਟ ਵੀ ਬਣਨ ਲੱਗ ਗਏ, ਤੇ ਇਹੀ ਹੈ ਬਸ ਮਸਲਾ।
ਅੱਛਾ, ਹੁਣ ਕੀ ਕਹਿਣਾ ਕੀ ਚਾਹੁੰਦੇ ਤੁਸੀਂ, ਕਿਹਨੇ ਕੀਤਾ ਹੈ ਸਾਰਾ ਕੁਝ?
ਹੁਣ ਇਹ ਸ਼ਰਮਾ ਜੀ ਹੈ ਤੇ ਜਸਪਾਲ ਪਟਵਾਰੀ ਸਾਹਿਬ ਆਪਣੇ, ਇਹਨਾਂ ਨੇ ਦੋ ਕੁ ਬੰਦਿਆਂ ਨਾਲ ਕੇ ਕਰਿਆ ਹੋਇਆ ਹੈ ਜੀ ਇਹ ਸਾਰਾ ਕੰਮ।
ਅੱਛਾ, ਰਿਕਾਰਡ 'ਚ ਛੇੜਛਾੜ ਹੋਈ ਹੈ ਕੋਈ?
ਰਿਕਾਰਡ ਨਾਲ ਛੇੜਛਾੜ ਹੋਈ ਹੋਈ ਹੈ, ਬਿਲਕੁਲ ਹੋਈ ਹੋਈ ਹੈ ਇਹ, ਤੇ ਕੋਰਟ 'ਚ ਕੇਸ ਵੀ ਚੱਲ ਰਿਹਾ ਇਹਦਾ, ਤਕਸੀਮ ਦਾ ਵੀ ਚੱਲ ਰਿਹਾ ਹੈ, ਤੇ ਉਸ ਕਰਕੇ ਹੋਇਆ ਹੈ।
ਕਿਹੜਾ ਪਿੰਡ ਆ?
ਗਾਜੀਪੁਰ।
ਕੀ ਮਸਲਾ ਕੀ ਹੈ?
ਇਹ ਜ਼ਮੀਨਾਂ ਕੇ ਮਸਲੇ ਆ ਜੀ, ਬਹੁਤ ਦੇਰ ਕੇ ਸਾਨੂੰ ਉਨੱਤੀ ਦੇ ਲੇਗਾ ਝਗੜੇ ਚੱਲੇ ਵੇ ਆ।
ਅੱਛਾ।
ਜਦ ਅਕਾਲੀਆਂ ਕੀ ਸਰਕਾਰ ਆਈ ਆ, ਦਸ ਸਾਲ ਰਹੀ ਆ, ਦਸ ਸਾਲ ਕੇ ਪਿੱਛੇ ਐਨ ਐਨ ਕੇ ਸ਼ਰਮੇ ਨੇ ਦਲਜੀਤ ਕੌਰ ਕੇ ਫਾਰਮ ਕੇ ਵਿੱਚ ਮਾਲਕਾ ਮਹਿਕਮਾ ਬਲਾਕ ਆ ਮੇਰੇ ਸਾਰੇ ਨੰਬਰ ਬਦਲਵਾ ਦਿਏ।
ਹਾਂ।
ਗਿਆਰਾਂ ਵਿੱਘੇ ਮੇਰੀ ਜ਼ਮੀਨ ਬੈ ਖਰੀਦੀ ਵੀ ਉੱਨੀ ਸੌ ਬਾਹਠ ਤਰੇਹਠ ਕੇ ਵਿੱਚ, ਉਸਕੇ ਨੰਬਰ ਪਵਾ ਕਾ ਸਾਰੇ ਇੰਨੇ ਖੁਰਦ ਬੁਰਦ ਕਰ ਦਿਏ, ਕਹਾ ਮੇਰੇ ਨੰਬਰ ਆ। ਇਹ ਧੱਕੇਸ਼ਾਹੀ ਹੋ ਰਹੀ ਮਾਰੀ ਗਈ। ਜਿੱਦਣ ਐਨ ਕੇ ਸ਼ਰਮਾ ਹਰ ਇਨਕੀ ਦਸ ਸਾਲ ਪਾਰਟੀ ਰਹੀ ਆ ਐਨ ਕੇ ਸ਼ਰਮੇ ਕੀ। ਸੁਖਬੀਰ ਬਾਦਲ ਵੀ ਖੁਦ यहाँ ਕੋਠੀ ਕੇ ਵਿੱਚ ਆਇਆ।
ਅੱਛਾ।
ਹਾਂਜੀ, ਹਿੱਸੇਦਾਰ ਬਣਿਆ ਬਾ ਇਹ ਮੇਰਾ ਇਹ ਸਾਰੀ ਜ਼ਮੀਨ ਦੋ ਕਿੱਲੇ ਰਜਿਸਟਰੀ ਕਰਵਾਈ ਵੀ ਐਨ ਕੇ ਸ਼ਰਮੇ ਨੇ।
ਪਲੇਟਾਂ।
ਅੱਛਾ।
ਦਲਜੀਤ ਕੌਰ ਨੇ ਕਰਵਾਈ ਵੀ।
ਪੈਸੇ ਤੁਹਾਨੂੰ ਨਹੀਂ ਮਿਲੇ?
ਪੈਸੇ ਮਾਨੂੰ ਕਹਾਂ ਮਿਲੇ ਜੀ?
ਹਾਂ।
ਨਾ ਪੈਸਾ ਮਿਲਿਆ ਨਾ ਮਾਰਾ ਧੱਕੇ ਦੇ ਕਬਜ਼ਾ, ਪਰ ਕਬਜ਼ਾ ਛੋੜਿਆ ਵੀ ਨਹੀਂ ਮਾਨੇ ਹੈ।
ਅੱਛਾ।
ਹਾਂਜੀ।
ਰਜਿਸਟਰੀ ਕਰਵਾ ਲਈ ਉਹਨੇ?
ਰਜਿਸਟਰੀ ਕਰਵਾਈ ਵੀ ਆ।
ਕਬਜ਼ਾ ਤੁਹਾਡੇ ਕੋਲ ਆ?
ਕ- ਕਬਜ਼ਾ ਸਾਨੂੰ ਉਨੱਤੀ ਦੇ ਲੇਗਾ ਕਬਜ਼ਾ ਜੀ, ਪੱਟੇ ਨਾਮਾ ਬਣਿਆ ਵਾ ਤਹਿਸੀਲ ਨਾਰਾਇਣਗੜ੍ਹ ਦੇ, ਮਾਨੂੰ ਮਾਰੇ ਬਜ਼ੁਰਗਾਂ ਨੂੰ ਲਿਆਏ ਤੇ ਨੇ ਵੀ ਮਾਨੂੰ ਹਮੇ ਤੁਹਾਨੂੰ ਕਦੀ ਵੀ ਕੱਢਣੇ ਕੇ ਨਹੀਂ ਉਰੇ ਦੇ, ਮਾਰੀ ਜ਼ਿੰਦਗੀ ਜਦ ਲਾ ਦਿਨ ਤੁਹਾਨੂੰ ਛੇੜਨੇ ਕੀ ਹੈ।
ਅੱਛਾ।
ਅੱਜ ਇੰਨੇ ਧੱਕੇਸ਼ਾਹੀ ਚ ਜ਼ਮੀਨਾਂ ਚੱਲਦੀ ਹੋਗੀ, ਕੇਸ ਪਾ ਦਿਏ, ਹਮੇਂ ਜਿੱਤ ਵੀ ਗਏ। ਇਹ ਥਾਰੇ ਪਾਸ ਮੈਂ ਕਿਆ ਸੁਣਾਊਂ, ਛੋਟੇ ਬੜੇ ਬਜ਼ੁਰਗ ਵੀ ਆ ਔਰ ਭਾਈ ਵੀ ਆ, ਮੇਰੇ ਬੱਚਿਆਂ ਵਰਗੇ ਵੀ। ਐਸੀ ਗੁੰਡਾਗਰਦੀ ਕਰੀ ਜਾਂਦੇ ਜਾਗਾ ਕਚਹਿਰੀਆਂ ਕੇ ਵਿੱਚ। ਜੋ ਜਨਾ- ਇਹ ਤਾਂ ਜਨਾਨੀ ਈ ਬਾਈ ਆ, ਪਰ ਇਸਕੇ ਕਾਰਨ ਵੀ ਬਹੁਤ ਕੁਝ ਹੋਇਆ ਹਮਾਰੇ।
ਕਿੰਨੇ ਗੁੰਡਾਗਰਦੀ ਕਿਹਨੇ ਕੀਤੀ ਹੈ?
ਪਹਿਲਾਂ ਅਸੀਂ ਚੱਲ ਜੋ ਹਮਾਰੀ ਰਜਿਸਟਰੀਆਂ ਹੋ ਗਈ थी, ਸਾਰਾ ਕੁਝ ਹੋ ਗਿਆ था, इनने पैसा देगा।
ਕਿਹਨੇ?
गाजीपुर जिनकी जमीन थी, जो हरचरण गुरचरण हर- हरचरण महिमा सिंह के लड़के ਦੇ ਨੇ।
ਅੱਛਾ।
इनने ਸਾਰਿਆਂ ਨੇ ਪੈਸਾ ਦਿਆ, ਡੀਸੀ ਨੂੰ ਮਾਰੇ ਇੰਤਕਾਲ ਤੜਵਾ ਦਿਆ ਉਸ ਟਾਈਮ।
ਅੱਛਾ।
ਚਾਹਤੇ ਹਮੇਂ ਬਸ ਜਿਉਂ ਝਗੜੇ ਲਗੇ ਲੜਨ, ਮਾਰੇ ਬਜ਼ੁਰਗ ਵੀ ਮਰ ਗਏ, ਅੱਗੇ ਨੂੰ ਹਮੇਂ ਵੀ ਮਰ ਜਾਣਾ। ਪੈਂਹਠ ਸਾਲ ਕੀ ਉਮਰ ਹੋ ਗਈ ਜੀ ਮੇਰੀ।
ਨਹੀਂ, ਤੁਸੀਂ ਐਨ ਕੇ ਸ਼ਰਮਾ ਦੇ ਖਿਲਾਫ ਕੀ ਕਹਿਣਾ ਚਾਹੁੰਦੇ?
ਐਨ ਕੇ ਸ਼ਰਮਾ ਨੇ ਜੀ ਦਸ ਸਾਲ ਉਹ ਰਿਹਾ ਚਾਹਦੇ ਉਹ ਅਕਾਲੀਆਂ ਦੀ ਸਰਕਾਰ, ਪੂਰਾ ਮਾਲਕਾ ਮਹਿਕਮਾ ਸਾਰਾ ਬੁਲਾਇਆ ਇਸਨੇ, ਰਿਕਾਰਡ ਬਦਲਵਾ ਜਾ। ਮੇਰੀ ਗਿਆਰਾਂ ਪੰਜ ਕਿੱਲੇ ਦੀ ਰਜਿਸਟਰੀ ਹੋਈ ਵੀ ਆ ਉੱਨੀ ਸੌ ਬਾਹਠ ਕੇ ਵਿੱਚ, ਫਿਰ ਉਸਨੇ ਸਾਰੀ ਉਹ ਖੁਰਦ ਬੁਰਦ ਕਰ ਦੇਗਾ, ਮੇਰੇ ਨੰਬਰ ਹੈ, ਦਲਜੀਤ ਕੌਰ ਕਹਿ ਰਹੀ ਆ। ਇਹ ਹਮੇਂ ਕਹਾਂ ਜਾਵਾਂਗੇ?
ਨੌਕਰਾਂ ਹੀ ਬੈਠਿਆ ਵਿਜੀਲੈਂਸ।
ਆਭਾ ਸ਼ਰਮਾ।
ਅੱਛਾ, ਹੁਣੇ ਸਾਡੇ ਨਾਲ ਯਾਦਵਿੰਦਰ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਤੁਹਾਨੂੰ ਇਸ ਬਾਰੇ ਜ਼ਿਆਦਾ ਪਤਾ ਹੈਗਾ, ਇੱਥੇ ਨੌਲੇਜ ਹੈਗੀ ਆ। ਇਹ ਬੰਦੇ ਧਰਨਾ ਲਾ ਕੇ ਬੈਠੇ, ਕੀ ਮੈਟਰ ਹੈ ਇਹਦਾ?
ਕੋਈ ਸਰ, ਦੇਖੋ, ਮੈਨੂੰ ਬਹੁਤ ਜ਼ਿਆਦਾ ਤਾਂ ਨਹੀਂ ਪਤਾ, ਬਟ ਇੰਨਾ ਹੈ ਕਿ ਜੋ ਪ੍ਰਾਪਰਟੀ ਸੀ ਉਹ ਅਸੀਂ ਅ, ਇਹਨਾਂ ਤੋਂ ਲਈ ਸੀ, ਉਹਦੇ ਤੇ ਅਸੀਂ ਆਪਣਾ ਕੰਮ ਕਰਿਆ ਹੈ।
ਅੱਛਾ।
ਤੇ ਜੇ ਕੋਈ ਦਿੱਕਤ ਹੁੰਦੀ ਤਾਂ ਇਹ ਪਹਿਲਾਂ ਸਾਡੀ ਬਿਲਡਿੰਗ ਨਾ ਬਣਨ ਦਿੰਦੇ, ਸਟੇ ਲਾ ਕੇ ਰੋਕ ਸਕਦੇ ਸੀ ਉਹਨੂੰ।
ਅੱਛਾ ਜੀ।
ਪੰਜ ਸਾਲ ਤੋਂ ਸ- ਅਮ, ਸਰਕਾਰ ਆਪਣੀ ਕਾਂਗਰਸ ਦੀ ਚੱਲ ਰਹੀ ਹੈ।
ਹਾਂ।
ਤੇ I think so ਕਿ ਕਾਂਗਰਸ ਦੇ ਬੰਦੇ ਬੈਠੇ ਹੈ ਸ਼ਾਇਦ ਇਹ।
ਅੱਛਾ ਜੀ।
ਤੇ ਪੰਜ ਸਾਲ ਤੋਂ ਕਾਂਗਰਸ ਦੀ ਸਰਕਾਰ ਚੱਲ ਰਹੀ ਹੈ, ਇਹਨਾਂ ਨੇ ਕੋਈ ਐਕਸ਼ਨ ਰਿਐਕਸ਼ਨ ਕਦੇ ਨਹੀਂ ਲਿਆ। ਮੈਂ ਇੱਥੇ ਪ- ਪਿਛਲੇ ਚਾਰ ਸਾਲ ਪੰਜ ਸਾਲ ਤੋਂ ਮੈਂ ਵੀ ਇੱਥੇ ਰਹਿ ਰਹੀ ਹਾਂ, ਛੇ ਸਾਲ ਤੋਂ ਰਹਿ।
ਓਕੇ।
ਬਟ ਮੈਂ ਕਦੇ ਕੋਈ ਇਦਾਂ ਦਾ ਅ, ਧਰਨਾ ਧੁਰਨਾ ਦੇਖਿਆ ਨਹੀਂ ਛੇ ਸਾਲ ਦੇ ਵਿੱਚ ਸਰ।
ਅੱਛਾ ਜੀ।
ਜੇ ਹੁਣ ਅੱਜ ਇਹਨਾਂ ਨੇ ਇਲੈਕਸ਼ਨ ਦੇ ਟਾਈਮ ਤੇ ਕੁਝ ਪੋਲੀਟੀਕਲ ਇਹਨਾਂ ਦੀ ਆਪਣੀ ਹੁੰਦੀ ਹੈ, ਉਸ ਕਰਕੇ ਸ਼ਾਇਦ I think so ਕਿ ਇਹਨਾਂ ਨੇ ਕਰਿਆ ਹੈ।
ਅੱਛਾ ਜੀ।
ਹਾਂਜੀ, ਅਦਰਵਾਈਜ਼ ਤਾਂ ਕੋਈ ਐਸਾ ਹੈ ਨਹੀਂ। ਅਗਰ ਕੋਈ ਦਿੱਕਤ ਹੁੰਦੀ ਤੇ ਸਟੇ ਲੈ ਲੈਂਦੇ, ਸਾਡੀ ਬਿਲਡਿੰਗ ਨਾ ਬਣਨ ਦਿੰਦੇ, ਸਾਨੂੰ ਕੋਈ ਕੰਮ ਨਾ ਕਰਨ ਦਿੰਦੇ, ਹਨਾ?
ਓਕੇ, ਤੁਹਾਨੂੰ ਕੀ ਲੱਗਦਾ ਪੋਲੀਟੀਕਲ ਸਟੰਟ ਹੈ ਸਾਰਾ?
I think ਮੁਝੇ ਇੱਕ ਸੌ ਇੱਕ ਪਰਸੈਂਟ ਤਾਂ ਇਹੀ ਲੱਗਦਾ ਵੀ ਦੂਈ ਪਾਰਟੀ ਵਾਲੇ, ਆਪੋਜੀਸ਼ਨ ਵਾਲੇ ਇਸ ਟਾਈਮ ਰੌਲਾ ਪਾਉਣ ਦਾ ਇਹੀ ਮਤਲਬ ਹੈ ਸਰ।
election stunt?
ਦਸ ਦਿਨ ਇਲੈਕਸ਼ਨ ਨੂੰ ਰਹਿ ਗਏ ਨੇ, ਅਦਰਵਾਈਜ਼ ਤਾਂ ਕੋਈ ਕੰਮ ਸਾਨੂੰ ਸ- ਹੋਰ ਐਸੀ ਕੋਈ ਗੱਲ ਨਜ਼ਰ ਆਈ ਆਈ ਨਹੀਂ।
ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨਾਲ?
ਸਰ, ਮੈਂ ਐਕਚੁਅਲੀ ਨਾ ਤਾਂ ਇਹਨਾਂ ਨੂੰ ਜਾਣਦੀ ਹਾਂ ਠੀਕ ਨਾ, ਹਨਾ, ਤੇ ਮੈਂ ਨਾ ਬਹੁਤ ਜ਼ਿਆਦਾ ਇਹਨਾਂ ਦਾ ਅਹ, ਜੋ ਹੈ ਅਮ, ਜੋ ਮੈਨੂੰ ਸਮਝ ਆ ਰਿਹਾ, ਮੈਂ ਉਹ ਤੁਹਾਨੂੰ ਦੱਸ ਰਹੀ ਹਾਂ ਵੀ ਇਸ ਟਾਈਮ।
ਇਹ ਤੁਸੀਂ ਇੱਥੇ ਇੱਥੇ ਬਤੌਰ ਮੈਨੇਜਰ ਦੇਖ ਰਹੇ ਸ਼ਰਮਾ ਜੀ ਦਾ ਪ੍ਰੋਜੈਕਟ ਬਤੌਰ ਮੈਨੇਜਰ ਦੇਖ ਰਹੇ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਜੋ- ਇਹ ਜਿਹੜੇ ਆਦਮੀ ਅੱਜ ਇੱਥੇ ਧਰਨੇ ਤੇ ਬੈਠੇ, ਤੁਸੀਂ ਕਦੀ ਦੇਖੇ ਨਹੀਂ ਪਹਿਲਾਂ?
ਮੈਂ ਨਹੀਂ ਦੇਖੇ ਸਰ ਇਹ ਕਦੇ।
ਅੱਛਾ, ਉਹ ਕਹਿੰਦੇ ਸਾਡੀ ਜ਼ਮੀਨ।
ਮਤਲਬ ਚੱਲਦੇ ਫਿਰਦੇ ਤਾਂ ਰਹਿੰਦੇ ਆ।
ਅੱਛਾ।
ਇਹਨਾਂ ਦਾ ਕੋਈ ਖੇਤ ਖੂਤ ਹੈ, ਉਹਦੇ ਚ ਆਉਂਦੇ ਆ, ਆਪਣਾ ਕੰਮ ਕਰਦੇ ਆ, ਪਰ ਜੋ ਸਾਡੀ ਜ਼ਮੀਨ ਹੈ ਉਹ ਸਾਡੀ ਹੈ, ਅਸੀਂ ਪਰਚੇਜ਼ ਕਰੀ ਹੋਈ। ਜਿਹੜੇ ਤੁਹਾਨੂੰ ਕਾਗਜ਼ ਚਾਹੀਦੇ ਆ, ਸਾਰੇ ਦਿਖਾ ਦਿਆਂਗੇ।
ਹਾਂ।
ਸਾਡੇ ਜਿੰਨੇ ਵੀ ਕਾਗਜ਼ ਹੈ ਉਹਦੇ।
ਤੁਹਾਡੇ ਕੋਲ ਹੈ ਸਾਰੇ ਕਾਗਜ਼?
ਹਾਂਜੀ ਹਾਂਜੀ, ਸਭ ਹੈ।
ਤੁਹਾਡੇ ਕਹਿਣ ਦਾ ਮਤਲਬ ਜੋ ਇਹ ਇਲਜ਼ਾਮ ਲਾ ਰਹੇ ਗਲਤ ਆ?
ਗਲਤ ਲਾ ਰਿਹਾ ਜੀ।
ਪੋਲੀਟੀਕਲ ਸਟੰਟ ਹੈ।
ਹਾਂ, ਲੀਗਲ ਸਟੈਪ।
ਠੀਕ ਹੈ।